ਮਨ ਗਹਿਰੀ ਨਿਰਾਸ਼ਾ ਵਿੱਚ ਹੈ, ਉਦਾਸ ਹੈ, ਮਨ ਪਤਲਾ ਪੈ ਗਿਆ ਹੈ, ਵਾਰ-ਵਾਰ ਮਨ ਭਰ ਆਉਂਦਾ ਹੈ। ਜੇਕਰ ਅਜਿਹਾ ਹੈ ਤਾਂ ਇਹ ਗੱਲਬਾਤ ਤੁਹਾਡੇ ਲਈ ਹੈ ਤੇ ਇਹ ਤੁਹਾਨੂੰ ਮਨ ਦੀ ਉਦਾਸੀ ਚੋਂ ਬਾਹਰ ਹੀ ਨਹੀਂ ਕੱਢੇਗੀ, ਬਲਕਿ ਕੁਝ ਨਵਾਂ ਸਿਰਜਣ, ਨਵਾਂ ਕਰਨ ਦੀ ਸ਼ਕਤੀ ਵੀ ਤੁਹਾਨੂੰ ਪ੍ਰਦਾਨ ਕਰੇਗੀ। ਜਿਵੇਂ ਬੋਹੜ ਦੇ ਇੱਕ ਬਹੁਤ ਬਰੀਕ ਬੀਜ ਅੰਦਰ ਦੂਰ ਮੀਲਾਂ ਤੱਕ ਧਰਤੀ ਨੂੰ ਹਰਾ ਭਰਾ ਕਰਨ ਦੀ ਸ਼ਕਤੀ ਛੁਪੀ ਹੁੰਦੀ ਹੈ, ਇਸੇ ਤਰ੍ਹਾਂ ਸਾਡੇ ਮਨ ਅੰਦਰ ਵੀ ਬੇਸ਼ੁਮਾਰ ਸ਼ਕਤੀਆਂ ਹਨ ਤੇ ਬੇਸ਼ੁਮਾਰ ਸ਼ਕਤੀਆਂ ਦਾ ਖਜ਼ਾਨਾ ਸਾਡੇ ਮਨ 'ਚ ਛੁਪਿਆ ਹੋਇਆ ਹੈ। ਪਰ ਅਕਸਰ ਲੋਕਾਂ ਦੀ, ਬਹੁ ਗਿਣਤੀ ਲੋਕਾਂ ਦੀ ਇਸ ਖਜ਼ਾਨੇ ਨਾਲ ਵਾਕਫੀ ਨਹੀਂ ਹੁੰਦੀ। ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਮਹੱਤਵਪੂਰਨ ਜਿਹੜੇ ਕੰਮ ਨੇ, ਉਹਨਾਂ ਦੀ ਸ਼ੁਰੂਆਤ ਅੱਜ ਤੋਂ ਹੀ ਕਰੀਏ, ਉਹਨਾਂ ਨੂੰ ਟਾਲਦੇ ਨਾ ਰਹੀਏ ਅਤੇ ਇਹਨਾਂ ਨੂੰ ਆਪਣੇ ਅਵਚੇਤਨ ਮਨ ਦਾ ਹਿੱਸਾ ਬਣਾਈਏ। ਹਰ ਇਨਸਾਨ ਨੂੰ ਬਹੁਤ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਕਰਨਾ ਚਾਹੀਦਾ ਹੈ, ਬਹੁਤ ਕੁਝ ਉਹ ਕਰ ਸਕਦਾ ਹੈ, ਸਿਰਜ ਸਕਦਾ ਹੈ, ਪਰ ਸੰਕਟ ਇਹ ਹੈ ਕਿ ਹਰ ਇਨਸਾਨ ਇਹ ਗੱਲ ਨੂੰ ਸਮਝਦਾ ਨਹੀਂ। ਸਾਡੀ ਇੱਛਾ ਸ਼ਕਤੀ ਇੱਕ ਇਸ ਤਰ੍ਹਾਂ ਦਾ ਪਾਰਸ ਹੁੰਦੀ ਹੈ ਜਿਸ ਨਾਲ ਹਰ ਲੋਹੇ ਨੂੰ ਸੋਨਾ ਬਣਾਇਆ ਜਾ ਸਕਦਾ ਹੈ। ਸਾਨੂੰ ਚੰਗੇ ਵਿਚਾਰ ਗ੍ਰਹਿਣ ਕਰਨੇ ਚਾਹੀਦੇ ਹਨ। ਜਿਸ ਤਰ੍ਹਾਂ ਦੇ ਹੋਣ ਲਈ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਹਾਂ, ਸੋਚਦੇ ਹਾਂ, ਅਸੀਂ ਉਸ ਤਰ੍ਹਾਂ ਦੇ ਹੋਣ ਲੱਗਦੇ ਹਾਂ। ਪਰ ਕੀ ਹੋਣ ਵਾਲਾ ਪਰ ਕੱਲ੍ਹ ਕੀ ਹੋਣ ਵਾਲਾ ਹੈ, ਇਹ ਸਾਡੇ ਵੱਸ ਵਿੱਚ ਨਹੀਂ। ਪਰ ਕੱਲ੍ਹ ਹੋਣ ਵਾਲੀਆਂ ਜਿਹੜੀਆਂ ਘਟਨਾਵਾਂ ਹੈ, ਉਹਨਾਂ ਦੌਰਾਨ ਸਾਡਾ ਵਿਹਾਰ ਕਿਸ ਤਰ੍ਹਾਂ ਦਾ ਹੋਵੇਗਾ, ਇਹ ਪੂਰੀ ਤਰ੍ਹਾਂ ਸਾਡੇ ਵੱਸ ਵਿੱਚ ਹੈ। ਕੋਈ ਵੀ ਸਫਲ ਬੰਦਾ, ਸਫਲ ਇਨਸਾਨ ਤਾਂ ਹੀ ਬਣ ਸਕਦਾ ਹੈ ਜੇਕਰ ਉਹ ਆਪਣੇ ਅੰਦਰ ਸਫਲ ਆਦਤਾਂ ਦਾ ਸੰਚਾਰ ਕਰਨਾ ਸ਼ੁਰੂ ਕਰ ਦੇਵੇਗਾ। ਹੁਣ ਤੱਕ ਅਸੀਂ ਜਿਹੜੇ ਵਿਚਾਰਾਂ ਦੀ ਚੋਣ ਕੀਤੀ, ਉਹਨਾਂ ਤੋਂ ਹੀ ਸਾਡੇ ਵਿਅਕਤੀਤਵ ਦਾ ਨਿਰਮਾਣ ਹੋਇਆ। ਭਵਿੱਖ ਵਿੱਚ ਜਿਸ ਤਰ੍ਹਾਂ ਦੇ ਅਸੀਂ ਹੋਣਾ ਚਾਹੁੰਦੇ ਹਾਂ, ਉਹੋ ਜਿਹੇ ਵਿਚਾਰ ਸਾਨੂੰ ਗ੍ਰਹਿਣ ਕਰਨੇ ਚਾਹੀਦੇ ਹਨ। ਸਾਨੂੰ ਊਰਜਾਵਾਨ ਬਣਨਾ ਚਾਹੀਦਾ ਹੈ। ਭਗਵਾਨ ਬੁੱਧ ਕਹਿੰਦੇ ਹਨ ਕਿ ਆਪਣੇ ਦੀਪਕ ਆਪ ਬਣੋ। ਸਾਨੂੰ ਦੀਵੇ ਦੀ ਤਰ੍ਹਾਂ ਪ੍ਰਕਾਸ਼ ਕਰਨ ਵਾਲੇ ਬਣਨਾ ਚਾਹੀਦਾ ਹੈ। ਸਾਨੂੰ ਆਪਣੇ ਮਨ ਨੂੰ ਮਨ ਵਿੱਚ ਇਹ ਵਾਰ-ਵਾਰ ਵਿਚਾਰ ਕਰਨਾ ਚਾਹੀਦਾ ਹੈ ਕਿ ਅਸੀਂ ਆਸਰੇ ਲੈਣ ਵਾਲੇ ਨਹੀਂ, ਬਲਕਿ ਆਸਰੇ ਦੇਣ ਵਾਲੇ ਬਣਨਾ ਹੈ। ਸਾਨੂੰ ਸਾਡੇ ਮਨ ਦੀ ਬੁਲੰਦੀ ਲਈ ਚੰਗੇ ਵਿਚਾਰਾਂ ਦੀ ਖੋਜ ਕਰਨੀ ਚਾਹੀਦੀ ਹੈ। ਸਾਡਾ ਮਾਨਸਿਕ ਆਹਾਰ, ਜਿਵੇਂ ਸਾਡੇ ਸਰੀਰ ਨੂੰ ਆਹਾਰ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਮਨ ਨੂੰ ਵੀ ਚੰਗੇ ਵਿਚਾਰ ਮਨ ਦਾ ਆਹਾਰ ਹੁੰਦੇ ਆ। ਤੇ ਚੰਗਾ ਚੰਗੇ ਵਿਚਾਰ ਜਿਹੜੇ ਆ, ਉਹ ਵਿਅਕਤੀਤਵ ਦੀ ਉਸਾਰੀ ਕਰਦੇ ਆ। ਹਰ ਚੰਗੇ ਕੰਮ ਦੀ ਸ਼ੁਰੂਆਤ ਕਰਨੀ ਬੇਸ਼ੱਕ ਔਖੀ ਹੁੰਦੀ ਹੈ, ਪਰ ਜਦੋਂ ਅਸੀਂ ਇਹ ਕਰ ਲੈਂਦੇ ਹਾਂ ਤਾਂ ਕੁਝ ਵੀ ਮੁਸ਼ਕਲ ਨਹੀਂ ਹੁੰਦਾ। ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਕਾਰਜਾਂ ਅਤੇ ਆਪਣੇ ਸਰੋਕਾਰਾਂ ਨੂੰ ਵਿਸਥਾਰ ਦੇਈਏ। ਅਸੀਂ ਇਸ ਧਰਤੀ ਤੇ ਸੀਮਤ ਜਿਹਾ ਜੀਵਨ ਜਿਉਣ ਲਈ ਨਹੀਂ ਆਏ। ਇਹ ਬੜਾ ਜ਼ਰੂਰੀ ਹੈ ਕਿ ਅਸੀਂ ਆਪਣੇ ਕਾਰਜਾਂ ਪ੍ਰਤੀ ਅੰਦਰੋਂ ਇਮਾਨਦਾਰ ਹੋਈਏ। ਜੇਕਰ ਅਸੀਂ ਅੰਦਰੋਂ ਆਪਣੇ ਕੰਮਾਂ ਪ੍ਰਤੀ ਇਮਾਨਦਾਰ ਹੋਵਾਂਗੇ ਤਾਂ ਸਾਡਾ ਆਤਮ ਵਿਸ਼ਵਾਸ ਆਪਣੇ ਆਪ ਵਧਣ ਲੱਗੇਗਾ ਤੇ ਵੱਧਦਾ ਜਾਏਗਾ। ਜੀਵਨ ਦਾ ਇੱਕ ਬੜਾ ਜ਼ਰੂਰੀ ਨਿਯਮ ਹੈ ਕਿ ਮੁਸ਼ਕਲ ਤੋਂ ਮੁਸ਼ਕਲ ਹਾਲਾਤ ਵਿੱਚ ਵੀ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਆਪਣੇ ਮਨ ਦੀ ਸ਼ਾਂਤੀ ਬਣਾਈ ਰੱਖੀਏ। ਮਨ ਨੂੰ ਮਜ਼ਬੂਤ ਕਰਨ ਦਾ ਇੱਕ ਹੋਰ ਬੜਾ ਕਾਰਗਰ ਨਿਯਮ ਹੈ, ਉਹ ਇਹ ਆ ਕਿ ਅਸੀਂ ਕੱਲ੍ਹ ਦੀ ਫਿਕਰ ਨੂੰ ਛੱਡ ਕੇ ਅੱਜ ਜੋ ਬੀਤ ਰਿਹਾ ਹੈ ਇਸ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੀਏ। ਜੇਕਰ ਅੱਜ ਸਾਡਾ ਬਿਹਤਰ ਹੋਏਗਾ ਤਾਂ ਕੱਲ੍ਹ ਵੀ ਬਿਹਤਰ ਹੋ ਜਾਵੇਗਾ। ਸਾਡੇ ਵੇਦ, ਪੁਰਾਣ, ਸ਼ਾਸਤਰ ਸਾਨੂੰ ਇਹ ਦੱਸਦੇ ਆ ਕਿ ਵਰਤਮਾਨ ਵਿੱਚੋਂ ਭਵਿੱਖ ਦਾ ਜਨਮ ਹੁੰਦਾ ਹੈ। ਅੱਜ ਜੋ ਵਾਪਰ ਰਿਹਾ ਹੈ ਇਹਦਾ ਨਤੀਜਾ ਬੀਤਿਆ ਹੋਇਆ ਸਮਾਂ ਹੈ ਤੇ ਬੀਤੇ ਹੋਏ ਸਮੇਂ ਦੇ ਵਿੱਚੋਂ ਅੱਜ ਪੈਦਾ ਹੋਇਆ ਹੈ ਅਤੇ ਅੱਜ ਚੋਂ ਆਉਣ ਵਾਲਾ ਕੱਲ੍ਹ ਪੈਦਾ ਹੋਵੇਗਾ। ਜਦੋਂ ਜੀਵਨ ਵਿੱਚ ਚੁਣੌਤੀਆਂ ਆਉਂਦੀਆਂ ਹੈ, ਮੁਸ਼ਕਲਾਂ ਆਉਂਦੀਆਂ ਹੈ, ਪਰੇਸ਼ਾਨੀਆਂ ਆਉਂਦੀਆਂ ਹੈ, ਤਾਂ ਅਕਸਰ ਲੋਕ ਪਰੇਸ਼ਾਨ ਹੋ ਜਾਂਦੇ ਆ। ਪਰ ਸਾਨੂੰ ਜੀਵਨ ਵਿੱਚ ਆਈਆਂ ਚੁਣੌਤੀਆਂ, ਮੁਸ਼ਕਲਾਂ, ਪਰੇਸ਼ਾਨੀਆਂ ਤੇ ਦੁੱਖਾਂ ਨੂੰ ਇੱਕ ਤਰ੍ਹਾਂ ਨਾਲ ਸਤਿਕਾਰ ਦੀ ਭਾਵਨਾ ਨਾਲ ਲੈਣਾ ਚਾਹੀਦਾ ਹੈ। ਇਹਨਾਂ ਦੀ ਆਮਦ ਸ਼ਾਇਦ ਬਹੁਤ ਜ਼ਰੂਰੀ ਹੈ। ਧਰਤੀ ਦੇ ਮਹਾਨ ਤੋਂ ਮਹਾਨ ਮਨੁੱਖਾਂ ਦਾ ਜੀਵਨ ਚੁਣੌਤੀਆਂ ਭਰਿਆ ਰਿਹਾ ਹੈ। ਅਕਸਰ ਸਾਨੂੰ ਲੱਗਦਾ ਹੈ ਕਿ ਅਸੀਂ ਸਫਲ ਤਾਂ ਹੀ ਹੋ ਸਕਦੇ ਹਾਂ ਕਿ ਜੇਕਰ ਸਾਨੂੰ ਕੋਈ ਸਫਲ ਹੋਣ ਦੀ ਗਰੰਟੀ ਦੇਵੇ, ਪਰ ਸਮਝਣ ਵਾਲੀ ਗੱਲ ਇਹ ਆ ਕਿ ਹੁਣ ਤੱਕ ਜੋ ਵਿਅਕਤੀ ਇਸ ਧਰਤੀ ਤੇ ਸਫਲ ਹੋਏ ਹਨ ਉਹ ਸਫਲ ਹੋਣ ਦੀ ਗਰੰਟੀ ਤੋਂ ਬਿਨਾਂ ਹੀ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਸਫਲ ਹੋ ਗਏ। ਜਬ ਜੋ ਸਫਲ ਹੋਣ ਦੀ ਗਰੰਟੀ ਤੋਂ ਬਗੈਰ ਸ਼ੁਰੂਆਤ ਕਰਦੇ ਹਨ ਉਹੀ ਕੁਝ ਨਵਾਂ ਸਿਰਜਦੇ ਹਨ। ਸਫਲ ਹੋਣ ਦਾ ਡਰ ਸਾਨੂੰ ਉਹ ਨਹੀਂ ਹੋਣ ਦਿੰਦਾ ਜੋ ਕੁਝ ਅਸੀਂ ਹੋਣਾ ਚਾਹੁੰਦੇ ਹਾਂ। ਇਹ ਬਹੁਤ ਖਾਸ ਗੱਲ ਹੈ ਕਿ ਇਹ ਨਾ ਹੋਵੇ ਕਿਤੇ ਅਸੀਂ ਹਾਰ ਜਾਈਏ, ਆਪਣੇ ਕੰਮ ਵਿੱਚ ਪਿੱਛੇ ਰਹਿ ਜਾਈਏ। ਇਹ ਡਰ ਸਾਨੂੰ ਹਮੇਸ਼ਾ ਬਣਿਆ ਰਹਿੰਦਾ ਹੈ। ਆਪਣੇ ਆਪ ਨੂੰ ਤੁਸੀਂ ਦੱਸੋ ਕਿ ਤੁਸੀਂ ਅਸੀਮ ਹੋ। ਤੁਸੀਂ ਮਿਹਨਤ, ਲਗਨ ਅਤੇ ਗਿਆਨ ਦੀਆਂ ਵਾਦੀਆਂ ਵਿੱਚੋਂ ਜੀਵਨ ਦੇ ਗਵਾਚੇ ਅਰਥ ਖੋਜ ਸਕਦੇ ਹੋ। ਸਾਨੂੰ ਨਿਰਣੇ ਲੈਣ ਵਾਲੇ ਤੇ ਨਿਰਣੇ ਕਰਨ ਦੀ ਜੁਗਤ ਸਿੱਖਣੀ ਚਾਹੀਦੀ ਹੈ। ਨਿਰਣੇ ਲੈਣ ਵਾਲੇ ਬਣਨਾ ਚਾਹੀਦਾ ਹੈ ਤੇ ਨਿਰਣੇ ਕਰਨ ਦੀ ਸਾਨੂੰ ਜੁਗਤ ਸਿੱਖਣੀ ਚਾਹੀਦੀ ਹੈ।
ਤੇ ਆਪਣੇ ਅੰਦਰੋਂ ਹਰ ਤਰ੍ਹਾਂ ਦੇ ਜਿਹੜੇ ਚੰਗੇ ਵਿਚਾਰ ਨੇ, ਉਹ ਸਾਨੂੰ ਗ੍ਰਹਿਣ ਕਰਦੇ ਰਹਿਣਾ ਚਾਹੀਦਾ ਹੈ। ਆਪਣੇ ਜੀਵਨ ਦੇ ਉਦੇਸ਼ ਨੂੰ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੀ ਡੋ ਡਾਇਰੀ ਤੇ ਨੋਟ ਕਰੀਏ ਤੇ ਹਰ ਰੋਜ਼ ਇਹ ਲਗਾਤਾਰ ਕਰਦੇ ਰਹੀਏ। ਸਾਡੇ ਆਲੇ ਦੁਆਲੇ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਮੌਤ ਤੇ ਜ਼ਿੰਦਗੀ ਦਾ ਵਹਾਅ ਚੱਲ ਰਿਹਾ ਹੈ। ਇਹਦੇ ਵਿੱਚੋਂ ਹੀ ਜ਼ਿੰਦਗੀ ਦੀ ਤਾਂਘ ਉਪਜਦੀ ਹੈ। ਰੋਜ਼ ਕਿਸੇ ਅਸੀਂ ਜੇਕਰ ਚੰਗੀ ਕਿਤਾਬ ਦੇ ਕੁਝ ਸਫ਼ੇ ਪੜ੍ਹਾਂਗੇ ਤਾਂ ਜ਼ਿੰਦਗੀ ਦੀਆਂ ਹਨੇਰੀਆਂ ਨੁੱਕਰਾਂ ਵਿੱਚ ਚਾਨਣ ਹੋਣ ਲੱਗੇਗਾ। ਸਾਨੂੰ ਚਾਹੀਦਾ ਹੈ ਕਿ ਅਸੀਂ ਸਮੇਂ ਦਾ ਸਤਿਕਾਰ ਕਰਨਾ ਸਿੱਖੀਏ। ਜੇਕਰ ਅਸੀਂ ਸਮੇਂ ਦਾ ਸਤਿਕਾਰ ਕਰਾਂਗੇ ਤਾਂ ਸਮਾਂ ਸਾਡਾ ਸਤਿਕਾਰ ਕਰਨ ਲੱਗ ਪਵੇਗਾ। ਅਸੀਂ ਸਾਰੀ ਦੁਨੀਆ ਦੇ ਲੋਕ ਬਣ ਅਤੇ ਢਹਿ ਰਹੇ ਮਕਾਨਾਂ ਵਾਂਗ ਹਾਂ। ਜਿਹੜੇ ਲੋਕ ਜੀਵਨ ਦੀ ਉਸਾਰੀ ਕਰਦਿਆਂ ਹਵਾ, ਧੁੱਪ, ਮਿੱਟੀ, ਮੀਂਹ, ਹਨੇਰੀ, ਗਰਮੀ, ਸਰਦੀ, ਇਹ ਸਭ ਚੀਜ਼ਾਂ ਦਾ ਖਿਆਲ ਰੱਖਦੇ ਹਨ, ਉਹ ਕੁਝ ਵੱਖਰਾ ਸਿਰਜ ਲੈਂਦੇ ਹਨ। ਜੀਵਨ ਵਿੱਚ ਸਮੱਸਿਆਵਾਂ ਜਿਹੜੀਆਂ ਉਹ ਇੱਕ ਟ੍ਰੈਫਿਕ ਦੀ ਤਰ੍ਹਾਂ ਹਨ, ਇਹ ਜਲਦੀ ਹੀ ਵਿਦਾ ਹੋ ਜਾਣਗੀਆਂ। ਇਸ ਲਈ ਸਬਰ ਰੱਖੋ ਤੇ ਜੀਵਨ ਆਪਣੀ ਪਟੜੀ ਤੇ, ਆਪਣੀ ਸੜਕ ਤੇ ਮੁੜ ਚੱਲਣ ਲੱਗੇਗਾ। ਮੁਸ਼ਕਲਾਂ ਜਿਹੜੀਆਂ ਉਹ ਸਾਨੂੰ ਇੱਕ ਤਰ੍ਹਾਂ ਨਾਲ ਸਮਝਦਾਰ ਬਣਾਉਣ ਲਈ ਆਉਂਦੀਆਂ। ਜਦੋਂ ਅਸੀਂ ਸਮਝਦਾਰ ਹੋ ਜਾਵਾਂਗੇ ਤੇ ਵਿਦਾ ਹੋ ਜਾਣਗੀਆਂ। ਮਿਹਨਤ ਕਰਦੇ ਰਹੋ, ਸਫਲਤਾ ਤੁਹਾਡੇ ਸਬਰ ਨੂੰ ਇੱਕ ਤਰ੍ਹਾਂ ਨਾਲ ਪਰਖ ਰਹੀ ਹੈ। ਇਹ ਇੱਕ ਨਾ ਇੱਕ ਦਿਨ ਜ਼ਰੂਰ ਆਏਗੀ, ਜਾਂ ਇੰਜ ਕਹਿ ਲਈਏ ਕਿ ਸਫਲਤਾ ਨੂੰ ਇੱਕ ਨਾ ਇੱਕ ਦਿਨ ਆਉਣਾ ਪਏਗਾ। ਮਨ ਪਰੇਸ਼ਾਨ ਹੈ, ਮਨ ਉਦਾਸ ਹੈ, ਮਨ ਪਤਲਾ ਪੈ ਗਿਆ ਹੈ, ਤਾਂ ਆਪਣੇ ਮਨ ਵਿੱਚ ਇਹ ਵਾਰ-ਵਾਰ ਦੁਹਰਾਓ, ਵਾਰ-ਵਾਰ ਇਹ ਖਿਆਲ ਰੱਖੋ ਕਿ ਇਹ ਵਕਤ, ਇਹ ਸਮਾਂ ਰੁਕੇਗਾ ਨਹੀਂ, ਇਹ ਜਲਦੀ ਬੀਤ ਜਾਏਗਾ ਤੇ ਚੰਗੇ ਦਿਨਾਂ ਦੀ ਸ਼ੁਰੂਆਤ ਹੋਏਗੀ। ਜਿਵੇਂ ਹਨੇਰੀ ਰਾਤ ਤੋਂ ਬਾਅਦ ਫਿਰ ਇੱਕ ਸਵੇਰਾ ਸਾਡੀ ਉਡੀਕ ਕਰ ਰਿਹਾ ਹੁੰਦਾ ਹੈ, ਇਸੇ ਤਰ੍ਹਾਂ ਦੁੱਖਾਂ ਦੀ, ਪਰੇਸ਼ਾਨੀਆਂ ਦੀ, ਸਮੱਸਿਆਵਾਂ ਤੇ ਮੁਸ਼ਕਲਾਂ ਦੀ ਰਾਤ ਨੇ ਵੀ ਬੀਤ ਜਾਣਾ ਹੁੰਦਾ ਹੈ। ਚੜ੍ਹਦੀ ਕਲਾ ਵਿੱਚ ਰਹੋ, ਆਪਣੇ ਆਪ ਦਾ ਖਿਆਲ ਰੱਖੋ, Soch Vichar Tv ਦੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।